ਅੱਜ ਮਿਤੀ 3 ਮਾਰਚ 2025 ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਰਕ ਵਿੱਚ ਇਲਾਕੇ ਦੇ ਪ੍ਰਮੁੱਖ ਸਮਾਜ ਸੇਵੀ NRI Sardar Ranjit Singh Rana ji ਆਪਣੇ ਪਰਿਵਾਰ ਸਮੇਤ ਪਹੁੰਚੇ। ਉਹਨਾਂ ਨੇ ਵਿਦਿਆਰਥੀਆਂ ਨੂੰ ਪੜ੍ਹਨ ਲਈ ਹੱਲਾਸ਼ੇਰੀ ਦਿੱਤੀ ਅਤੇ ਪੜ੍ਹਾਈ ਲਈ ਕਿਸੇ ਵੀ ਤਰ੍ਹਾਂ ਦੀ ਆ ਰਹੀ ਔਕੜ ਨੂੰ ਦੂਰ ਕਰਨ ਦਾ ਵਚਨ ਦਿੱਤਾ। ਇਸ ਮੌਕੇ ਉਹਨਾਂ ਵੱਲੋਂ ਆਪਣੇ ਪਿਤਾ ਸਰਦਾਰ ਸੀਤਲ ਸਿੰਘ ਵਿਰਕ ਅਤੇ ਚਾਚਾ ਸਰਦਾਰ ਬਿੱਕਰ ਸਿੰਘ ਮਜਾਰੇ ਵਾਲਿਆਂ ਦੀ ਯਾਦ ਵਿੱਚ ਬੱਚਿਆਂ ਲਈ ਵਿਸ਼ੇਸ਼ ਤੌਰ ਤੇ ਰਿਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ। ਬੱਚਿਆਂ ਲਈ ਖਾਸ ਤੌਰ ਤੇ ਕੇਕ ਲਿਆਂਦਾ ਗਿਆ ਅਤੇ ਜਿਨ੍ਹਾਂ ਬੱਚਿਆਂ ਦਾ ਅੱਜ ਜਨਮ ਦਿਨ ਸੀ, ਉਹਨਾਂ ਨਾਲ ਕੇਕ ਕੱਟ ਕੇ ਇਹ ਦਿਨ ਮਨਾਇਆ ਗਿਆ। ਰਾਣਾ ਜੀ ਦੇ ਮਾਤਾ ਜੀ ਵੱਲੋਂ ਇਹਨਾਂ ਬੱਚਿਆਂ ਨੂੰ ਜਨਮ ਦਿਨ ਦੇ ਤੋਹਫੇ ਵਜੋਂ ਵਿਸ਼ੇਸ਼ ਸਨਮਾਨ ਵੀ ਦਿੱਤਾ ਗਿਆ। ਸਕੂਲ ਇੰਚਾਰਜ ਸ਼੍ਰੀਮਤੀ ਬਲਵਿੰਦਰ ਕੌਰ ਨੇ ਸਮੂਹ ਸਟਾਫ ਵੱਲੋਂ ਸਰਦਾਰ ਰਣਜੀਤ ਸਿੰਘ ਵਿਰਕ, ਸਰਦਾਰ ਦਲਜੀਤ ਸਿੰਘ ਵਿਰਕ, ਭੈਣ ਜੀ ਬਲਵਿੰਦਰ ਕੌਰ, ਭੈਣ ਜੀ ਸ਼ਿੰਦਰ ਕੌਰ ਅਤੇ ਮਿਸਟਰ ਕ੍ਰਿਸ ਦਾ ਧੰਨਵਾਦ ਕੀਤਾ।
ਸਾਰਿਆਂ ਦਾ ਹੀ ਬਹੁਤ ਬਹੁਤ ਜੀ ਆਇਆਂ ਇਸ ਸਕੂਲ ਦੇ ਵਿੱਚ ਔਰ thank you very much. ਉਹਨਾਂ ਨੇ ਜਿੰਨਾ ਵੀ ਸਾਡੇ ਸਕੂਲ ਲਈ ਕੀਤਾ, ਬਹੁਤ ਜ਼ਿਆਦਾ ਕੀਤਾ ਹੈਗਾ। ਉਹਨਾਂ ਤੋਂ ਸਾਨੂੰ ਬੇਟਾ ਇਸ ਗੱਲ ਦੀ ਪ੍ਰੇਰਣਾ ਮਿਲਦੀ ਹੈ ਕਿ ਉਹ ਇਸ ਸਕੂਲ ਦੇ ਵਿੱਚ ਪੜ੍ਹੇ ਆ ਤੇ ਉਹ ਇਸ ਸਕੂਲ ਬਾਰੇ ਦੇਖੋ ਕਿੰਨਾ ਆਦਰ ਸਤਿਕਾਰ ਹੈ ਉਹਨਾਂ ਦੇ ਮਨ ਵਿੱਚ ਕਿ ਉਹ ਇਸ ਸਕੂਲ ਨੂੰ ਬਹੁਤ, ਮਤਲਬ ਪੂਰੇ, ਮੈਨੂੰ ਲੱਗਦਾ ਹੈਗਾ ਕਿ ਸਾਡੇ ਇਸ ਗੁਰਾਇਆ 2 ਦੇ ਵਿੱਚ ਸਾਡਾ ਸਕੂਲ ਹੀ ਹੈਗਾ ਜਿਹਦੀ ਦਿੱਖ ਬਹੁਤ ਜ਼ਿਆਦਾ ਵਧੀਆ ਬਣ ਗਈ ਆ। ਉਹ ਸਾਡੀ ਹਰ ਪ੍ਰੋਬਲਮ ਸੁਣਦੇ ਆ। ਅਸੀਂ ਵੀ ਉਹਨਾਂ ਨੂੰ ਬੇਝਿਜਕ ਜਦੋਂ ਵੀ ਆਉਂਦੇ ਆ, ਅਸੀਂ ਹਰ ਆਪਣੀ ਪ੍ਰੋਬਲਮ ਦੱਸਦੇ ਆ ਔਰ ਇਸ ਦਾ ਸੋਲੂਸ਼ਨ ਵੀ ਕਰਦੇ ਆ। ਲਾਸਟ ਈਅਰ ਉਹਨਾਂ ਨੇ ਬੇਟਾ 35,000 ਜਿਹੜਾ ਸੀਗਾ ਤੁਹਾਡੀਆਂ ਫੀਸਾਂ ਪੇ ਕੀਤੀਆਂ ਨੇ, ਜਿਹੜੇ ਬੱਚੇ ਫੀਸ ਨਹੀਂ ਸੀ ਪੇ ਕਰ ਸਕਦੇ ਹੈਗੇ। ਸੋ ਬਹੁਤ ਬਹੁਤ ਧੰਨਵਾਦ ਹੈ ਮੇਰੇ ਵੱਲੋਂ, ਸਾਰੇ ਸਟਾਫ ਵੱਲੋਂ। Thank you very much.
ਸਭ ਨੂੰ।
ਸਤਿ ਸ਼੍ਰੀ ਅਕਾਲ ਬੁਲਾਓ।
आप अंग्रेज़ी बोलते हैं? ਕਿਉਂਕਿ ਮੇਰੀ ਪੰਜਾਬੀ ਜਿਹੜੀ, ਪੰਜਾਬੀ ਮੇਰੀ ਬਾਹਲੀ ਵਧੀਆ ਨਹੀਂ ਹੈਗੀ, ਮਗਰ ਮੇਰੀ ਇੰਗਲਿਸ਼ ਸਭ ਤੋਂ ਜ਼ਿਆਦਾ ਠੀਕ ਹੈ।
ਬੋਲੋ।
ਮੈਂ ਸੋਚਦੀ ਹਾਂ।
ਪਰ ਮਿਕਸ ਕਰ ਲਿਓ, ਥੋੜ੍ਹਾ ਜਿਹਾ ਪੰਜਾਬੀ ਮਿਕਸ ਕਰ ਲਿਓ, ਥੋੜ੍ਹੀ ਜਿਹੀ ਇੰਗਲਿਸ਼ ਮਿਕਸ ਕਰ ਲਿਓ।
ਅੱਛਾ, ਸੋ ਅੱਜ ਤੁਹਾਡੇ ਐਗਜ਼ਾਮਸ ਸ਼ੁਰੂ ਹੈ?
ਹਾਂਜੀ, ਹਾਂਜੀ।
Yeah, well, okay. So in English, I'd like to wish you all the very best of luck in your exams. Thank you, ma'am. I hope you all do very well and make us all proud. Just a few words from me. So, you know, we value your education. Your education is very important to us. So you are the children of our village. You are our future. So we're very proud to invest in you. Yeah, ਮੇਰਾ ਮਤਲਬ ਹੈ ਕਿ ਤੁਸੀਂ ਸਾਡੇ future, ਹਾਂ, ਸਾਡੇ future.
ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਗਾਹਾਂ ਤਰੱਕੀ ਕਰੋ।
ਬਿਲਕੁਲ, ਬਹੁਤ ਅੱਛੀ।
ਤੇ ਅਸੀਂ ਵੀ ਗਾਹਾਂ ਕਹਿ ਸਕਦੇ ਕਿ ਸਾਡੇ ਬੱਚੇ ਗਾਹਾਂ ਤਰੱਕੀ ਕਰਦੇ ਆ ਤੇ ਸਾਨੂੰ ਪ੍ਰਾਊਡ ਬਣਾਉਂਦੇ ਆ।
ਤਰੱਕੀ ਕਰਦੇ, ਬਿਲਕੁਲ। ਬਿਲਕੁਲ, ਬਹੁਤ ਬਹੁਤ ਅੱਛੇ, ਬਹੁਤ ਅੱਛੀ। ਭੂਆ ਬੈਠੀ ਹੈਗੀ ਆ, ਮੈਂ ਕਦੀ ਸੋਚ ਨਹੀਂ ਇੱਧਰ ਨੂੰ ਸੋਚਿਆ ਨਹੀਂ ਹੈਗਾ। ਨਹੀਂ, ਫਾਦਰ ਨੇ ਇਹ ਕਿਹਾ ਸੀ ਨੌਕਰੀ ਲੈਣੀ, ਇੱਥੇ ਰਹਿਣਾ ਆ, ਸਾਡੇ ਕੋਲ ਰਹਿਣਾ ਆ, ਔਰ ਉਹਨਾਂ ਦੀ ਸੋਚ ਦੇ ਨਾਲ ਅਸੀਂ ਚੱਲੇ ਹੈਗੇ ਆ। ਜੇ ਉਹਨਾਂ ਦੀ ਸੋਚ ਮੈਨੂੰ ਵਧੀਆ ਲੱਗੀ ਆ ਤੇ ਮੈਂ ਅਪਣਾ ਲਈ ਹੈਗੀ ਆ ਤੇ ਅਪਣਾ ਕੇ ਇੱਥੇ ਨੌਕਰੀ ਪ੍ਰਾਪਤ ਕਰ ਲਈ ਹੈਗੀ ਆ। ਤੇ ਸਾਡੇ ਕੋਲ ਰਣਜੀਤ ਸਿੰਘ ਰਾਣਾ ਨੇ ਵੀ ਇਹੀ ਗੱਲ ਕੀਤੀ ਹੈਗੀ ਆ, ਤੁਹਾਨੂੰ ਜਿਹੜੀ ਇੱਥੇ ਪ੍ਰੋਬਲਮ ਆਉਂਦੀ ਆ ਉਹ ਤੁਹਾਡੀ ਹੱਲ ਕਰ ਸਕਦੇ ਆ, ਲੇਕਿਨ ਤੁਸੀਂ ਆਪਣੇ ਆਪ ਨੂੰ ਅੱਛੇ ਬੱਚੇ ਬਣਨ ਦੀ ਕੋਸ਼ਿਸ਼ ਕਰੋ।
ਇਸ ਮੌਕੇ ਖਾਸ ਤੌਰ ਤੇ ਇੰਗਲੈਂਡ ਤੋਂ ਪਹੁੰਚੇ ਭੈਣ ਜੀ ਸ਼ਿੰਦਰ ਕੌਰ ਅਤੇ ਮਿਸਟਰ ਕ੍ਰਿਸ ਨੂੰ ਸਕੂਲ ਸਟਾਫ ਵੱਲੋਂ ਸਨਮਾਨਿਤ ਵੀ ਕੀਤਾ ਗਿਆ।